ਇਹ ਰੱਪਾ ਬਾਬਾ ਨਾਨਕ ਦੇ ਪੰਜ ਪਿੰਡਾਂ ਨੂੰ ਮਿਲਣਗੀਆਂ ਸ਼ਹਿਰਾਂ ਵਰਗੀਆਂ ਸਹੂਲਤਾ ਚੰਦੂ ਨੰਗਰ ਜੋੜੀਆਂ ਤੋਂ ਐਮਐਲਏ ਰੰਦਾਵਾ ਨੇ ਛੁੱਧ ਪਾਣੀ ਪਿੰਡਾਂ ਚ ਮਾਹੀਆ ਕਰਨ ਦੀ ਕਰਵਾਈ ਸ਼ੁਰੂਆਤ ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਉਹਦੇ ਪੰਜ ਪਿੰਡਾਂ ਨੂੰ ਮਿਲਣ ਜਾ ਰਹੀਆਂ ਹਨ ਸ਼ਹਿਰ ਵਰਗੀਆਂ ਸਹੂਲਤਾ ਅਤੇ ਹਰ ਪਿੰਡ ਨੂੰ ਮਿਲੇਗਾ ਛੁੱਧ ਪਾਣੀ ਕਿਹਾ ਐਮਐਲਏ ਗਰਦੀਪ ਸਿੰਘ ਰੰਦਾਵਾ ਨੇ ਤੁਹਾਨੂੰ ਦੱਸ ਦिए ਕਿ ਹਲਕਾ ਡੇਰਾ ਬਾਬਾ ਨਾਨਕ ਤੇ ਪੰਜ ਪਿੰਡਾਂ ਨੂੰ ਸ਼ਹਿਰ ਵਰਗੀਆਂ ਸਹੂਲਤਾ ਦਿੱਤੀਆਂ ਜਾ ਰਹੀਆਂ ਹਨ ਤੇ ਹਰ ਪਿੰਡ ਚ ਛੁੱਧ ਪਾਣੀ ਦੀਆਂ ਪਾਈਪਾਂ ਪਾਈਆਂ ਜਾ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਪੰਜ ਪਿੰਡਾਂ ਨੂੰ 8 ਪਾਪਾਈਆਂ ਜਾ ਰਹੀਆਂ ਜਿਸ ਨਾਲ ਕੰਡਵਾਸੀਆਂ ਨੂੰ ਸ਼ੁੱਧ ਪਾਣੀ ਮਿਲੇਗਾ ਦਿਖਾਉਂਦੇ ਹਾਂ ਤਨ ਖਾਸ ਰਿਪੋਰਟ ਅੱਜ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਮੇਨ ਮਕਸਦ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਵਾਲਾ ਉਹ ਦੇਣਾ ਹੈ ਬੜੇ ਲੰਮੇ ਸਮੇਂ ਤੋਂ ਜਿਹੜੇ ਡੇਰਾ ਬਾਬਾ ਨਾਨਕ ਦੇ ਹੂਦ ਚ ਪੰਜ ਪਿੰਡ ਆਏ ਨੇ ਜਿਵੇਂ ਚੰਦੂਨਕਾ ਚੌੜੀਆਂ ਕੋਟ ਤਲਪਤਰਾ ਇੱਕ ਖਾਸਾਂਵਾਲਾ ਤੇ ਉਹਦੇ ਚ ਜਿਹੜੀ ਲਗਭਗ ਸਾਢੇ 8 ਕਰੋੜ ਦੀ ਲਾਗਤ ਨਾਲ ਜਿਹੜੀ ਪਾਈਪਲਾਈਨ ਹੈ ਪਾਣੀ ਵਾਲੀ ਉਹ ਬਣਨ ਜਾ ਰਹੀ ਹੈ ਇਹਨਾਂ ਪਿੰਡਾਂ ਦੀ ਬੜੇ ਲੰਬੇ ਸਮੇਂ ਤੋਂ ਜਿਹੜਾ ਪਾਣੀ ਪੀਣ ਵਾਲਾ ਸੀਗਾ ਉਹ ਬੜੀ ਵੱਡੀ ਸਮੱਸਿਆ ਸੀਗੀ ਤਾਂ ਜਿਹੜੀ ਲਗਭਗ 1 ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪਾਣੀ ਦਾ ਇਹਨਾਂ ਦਾ ਜਿਹੜਾ ਸਮੱਸਿਆ ਦੂਰ ਕਰ ਰਹੇ ਆ ਆ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਦੀ ਭਾਈਏਟ ਜਿਹੜੇ ਪ੍ਰੋਜੈਕਟ ਜਿਹੜਾ ਲੱਕਿਆ ਮੈਨੂੰ ਉਮੀਦ ਆ ਕਿ ਸਮੇਂ ਤੋ ਪਹਿਲਾਂ ਹੀ ਜਿਹੜਾ ਬਣ ਕੇ ਤਿਆਰ ਹੋ ਜੇਗਾ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਨੂੰ ਮਿਲੇਗਾ ਕਿੰਨਾ ਟਾਈਮ ਲੋਕ ਇੱਕ ਸਾਲ ਦਾ ਟਾਈਮ ਹੈ ਜੀ ਮੈਂ ਇਹਨਾਂ ਨੂੰ ਕਹਿੰਦਾ ਕਿ ਇੱਕ ਸਾਲ ਦਾ ਕਿੰਨਾ ਟਾਈਮ ਹੈ ਪਰ ਇੱਕ ਸਾਲ ਤੋਂ ਪਹਿਲਾਂ ਪੱਕਾ ਬਲੀ ਜਿਹੜਾ ਗਾ। ਇਹ ਕਿੰਨਾ ਪਿੰਡਾਂ 'ਚ ਪ੍ਰੋਜੈਕਟ ਹੈ ਜੀ ਇਹ 5 ਪਿੰਡ ਜਿਹੜੇ ਨਵੇਂ ਜਿਹੜੀ ਨਿਊਰਸਲ ਕਮੇਟੀ ਦੀ ਹਿਤੂਚ ਨਵੇਂ ਪਿੰਡ ਜਿਹੜੇ ਜੋੜੇ ਨੇ ਹੁਣ ਇਹ ਇਹ ਪਿੰਡ ਜਿਹੜੇ ਨੇ ਉਹਨੇ ਪਿੰਡ ਨਹੀਂ ਰਹਿ ਕੇ ਸ਼ਹਿਰ ਹੀ ਬਣ ਗਏ ਨੇ ਰਵਾ ਬਨਾਨਕ ਇਸ ਕਰਕੇ ਇਹਨਾਂ ਨੂੰ ਵੀ ਸ਼ਹਿਰ ਵਾਲੀਆਂ ਸਹੂਲਤਾਂ ਜਿਹੜੀਆਂ ਉਹ ਇਹਨਾਂ ਪਿੰਡਾਂ ਨੂੰ ਵੀ ਮਿਲਣਗੀਆਂ ਲਾਈਟਰਾਂ ਦਾ ਸਾਫ਼ ਪਾਣੀ ਪੀਣ ਵਾਲਾ ਸਾਫ਼ ਸਫਾਈ ਇਹਨਾਂ ਪਿੰਡਾਂ ਦੀ ਜਿਹੜੀ ਉਹ ਸ਼ਹਿਰ ਦਾ ਹੀ ਇਹ ਇੱਕ ਹਿਸਾਬ ਨਾਲ ਬਣ ਗਏ ਨੇ ਇਸ ਕਰਕੇ ਬੰਦੀਆਂ ਸਹੂਲਤਾਂ ਸ਼ਹਿਰ ਵਾਂਗ ਇਹਨਾਂ ਪਿੰਡਾਂ ਨੂੰ ਮਿਲਣਗੀਆਂ ਸਰ ਪਿੰਡ ਵਿੱਚ ਇੰਟਰਲੋਕਿੰਗ ਟਾਈਲ ਲੱਗੀ ਹੈ ਜ਼ਿਆਦਾਤਰ ਪਰਸਪਲਾਈ ਪਉਣ ਤੋਂ ਬਾਅਦ ਰਿਪੇਅਰ ਨਹੀਂ ਕੀਤਾ ਜਾਂਦਾ ਉਹਨਾਂ ਨੂੰ ਬਿਲਕੁਲ ਮੈਂ ਜੀ ਐਕਸ਼ਨ ਸਾਹਿਬ ਮੇਰੇ ਨਾਲ ਨਹੀਂ ਉਹਨਾਂ ਕਹਿ ਵੀ ਅਸੀਂ ਇਹਨੂੰ ਕੰਪਲੀਟ ਬਿਲਕੁਲ ਠੀਕ ਠਾਕ ਕਰਕੇ ਦੇਣਾ ਪਾਈਪਾਂ ਪਾਉਣ ਤੋਂ ਬਾਅਦ ਇਹਨਾਂ ਦੀ ਡਿਊਟੀ ਆ ਕਿ ਇਹ ਜਿਹੜੀਆਂ ਇੰਟਰਲੋਕ ਲੱਗੀਆਂ ਨੇ ਇਹ ਸੜਕਾਂ ਬਿਲਕੁਲ ਸਾਫ਼ ਸੁਥਰੀਆਂ ਤਰ੍ਹਾਂ ਦੇਣੀਆਂ ਨੇ ਜੀ ਇਹ ਨਿਕਲਦੀ ਇਹ ਜੰਟਰਪੁਰ ਦਾ ਕੁਆਟਰ ਸਪਲਾਈ ਦਾ ਪ੍ਰੋਜੈਕਟ ਹੈ ਜਿਹਦੇ ਵਿੱਚ 8.5 ਕਰੋੜ ਦੇ ਦੀਨ ਅਸੀਂ 20 ਕਿਲੋਮੀਟਰ ਲਾਈਨ ਜਿਹੜੇ ਵੀ ਪੰਜ ਪਿੰਡ ਹੈ ਇਹਦੇ ਪਲੱਸ ਇੱਕ ਨਿਊ ਕੇਬਲ ਲਗਾਵਾਂਗੇ ਪਲੱਸ ਜਿਹੜੇ ਆਲਰੇਡੀ ਉਹ 10 ਕੇਬਲ ਲੱਗੇ ਹੋਏ ਆ ਉਹਨਾਂ ਨੂੰ ਰਿਪੇਅਰ ਵੀ ਕਰਾਂਗੇ ਇਹ ਸਾਰਾ ਕਿੰਨੇ ਚਿਰ ਦਾ ਪ੍ਰੋਜੈਕਟ ਹੈ ਜੀ ਟੋਟਲ ਡਿਊਰੇਸ਼ਨ ਜੀ 1 ਬੰਦ 1 ਸਾਲ ਹੈ ਇਹਦੇ ਵਿੱਚ ਟੋਟਲ ਜਿਹਦੇ ਵਿੱਚ ਅਸੀਂ ਵਾਟਰ ਸਪਲਾਈ ਵੀ ਕਰਨੀ ਹੈ ਤੇ ਰੀਸਟੋਰੇਸ਼ਨ ਵੀ ਕਰਨੀ ਸਰ ਕਿੰਨੇ ਪਿੰਡਾਂ ਦੇ 5 ਮੀਟਰ ਦੇ ਜੋਦਕੀ ਐਮਸੀ ਲਿਮਟ ਦੇ ਵਿੱਚ ਐਡ ਹੋਏ ਤੇ 3 ਮਹੀਨੇ ਚੋਂ ਤਿਆਰ ਹੋਏ ਵਿਦਨ 1 ਇਅਰ ਹੋ ਜਾਏਗਾ ਸਰ ਕਿੰਨੇ ਕਿਲੋਮੀਟਰ ਬੰਦਾ ਟੋਟਲ 5 ਫੀਟ 20 ਕਿਲੋਮੀਟਰ 20 ਕਿਲੋਮੀਟਰ ਲਾਈਨ ਪੂਰੀ ਹੈ ਟੋਟਲ ਜਿਹੜੀ 5 ਫੀਟ ਸਰ ਕਿੰਨੀ ਅਮਾਉਂਟ ਚ ਹੋਏਗਾ 8.5